ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਆ ਜੀ ਆਪਣੇ ਪਿੰਡ ਦੇ ਸਿਵਿਆਂ ਦੇ ਵਿੱਚ, ਜੋ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਸ਼ੈੱਡ ਬਹੁਤ ਜ਼ਿਆਦਾ ਗਲ ਚੁੱਕੀ ਸੀ ਤੇ ਅੱਜ ਆਪਾਂ ਉਹਦਾ ਕੰਮ ਸ਼ੁਰੂ ਕੀਤਾ ਹੈ ਜੀ ਕਮੇਟੀ ਵੱਲੋਂ। ਤੇ ਕੱਲ੍ਹ ਆਪਾਂ ਸਮਾਨ ਲੈ ਕੇ ਆਏ ਸੀ, ਸਾਰੀਆਂ ਟੀਨਾਂ ਤੁਸੀਂ ਦੇਖ ਸਕਦੇ ਆ ਗਲੀਆਂ ਹੋਈਆਂ, ਮੁੰਡੇ ਲਾ ਕੇ ਕੰਮ ਕਰ ਰਹੇ ਆ। ਤੇ ਜੋ ਕਿ ਅੱਠ ਹਜ਼ਾਰ ਦਾ ਕੱਲ੍ਹ ਸਮਾਨ ਆਇਆ ਸੀ ਸਾਰੀ ਇਹ ਸ਼ੈੱਡ ਦਾ ਜੀ, ਜਿਹੜੀਆਂ ਟੀਨਾਂ ਬਦਲੀਆਂ ਸੀ। ਬਾਕੀ ਤਾਂ ਮੁੰਡੇ ਆਪਣੇ ਵੱਲੋਂ ਸੇਵਾ ਸਾਰੇ ਕਰ ਰਹੇ ਆ ਕਮੇਟੀ ਵਾਲੇ, ਤੇ ਇਸ ਦੀ ਸੇਵਾ ਆਪਣੇ ਅੰਕਲ ਹੁਣੀ ਕਰ ਦਿੱਤੀ ਆ। ਜਿਵੇਂ ਕਿ ਇਹਦੀ ਸ਼ੈੱਡ ਦਾ ਆਪਣਾ ਖਰਚਾ ਤੁਹਾਨੂੰ ਮੈਂ ਦੱਸਿਆ ਸੀ ਪਹਿਲਾਂ ਕਿ ਅੱਠ ਹਜ਼ਾਰ ਰੁਪਈਆ ਆਇਆ ਸੀਗਾ ਸਾਰੀਆਂ ਟੀਨਾਂ ਦਾ। ਤੇ ਉਹ ਆਪਣੇ ਤੇ ਆਪਣੇ ਅੰਕਲ ਹੁਣੀ ਸੋਮ ਲਾਲ ਗੁਰੂ ਜੀ, ਉਹਨਾਂ ਨੇ ਇਹ ਸੇਵਾ, ਅਮਨ ਗੁਰੂ ਕੈਨੇਡਾ, ਉਹਨਾਂ ਨੇ ਇਹ ਸੇਵਾ ਲਈ ਆਪਣੇ ਸਿਰ।
ਅਮਨ ਗੁਰੂ ਕੈਨੇਡਾ,
ਉਹਨਾਂ ਨੇ ਸਾਨੂੰ ਔਨ the spot ਜੀ ਅੱਠ ਹਜ਼ਾਰ ਰੁਪਈਆ ਸੇਵਾ ਪਾਤੀ ਆ। ਅੰਕਲ ਹੁਣੀ ਸਾਡੇ ਨਾਲ ਆ ਇਸ ਟਾਈਮ ਇੱਥੇ ਬੈਠੇ ਆ, ਤੁਸੀਂ ਦੇਖ ਸਕਦੇ ਆ ਸਾਰੇ ਮੁੰਡੇ ਆਪਣੀ ਕਮੇਟੀ ਦੇ ਸਾਰੇ ਕੰਮ ਕਰ ਰਹੇ ਆ ਜੀ। ਤੇ ਅੰਕਲ ਹੁਣ ਦੇ ਸਹਿਯੋਗ ਲਈ ਸਾਰੀ ਕਮੇਟੀ ਵੱਲੋਂ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਇਸ ਕਾਰਜ ਦੇ ਵਿੱਚ। ਲਓ ਜੀ, ਟੀਨਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ। ਬਹੁਤ ਹੀ ਸਾਡੇ ਬੰਦਿਆਂ ਨੇ ਮਿਹਨਤ ਕੀਤੀ ਇਸ ਕੰਮ 'ਤੇ। ਐਂਗਲਾਂ ਉਂਗਲਾਂ 'ਤੇ ਬਹੁਤ ਹੀ ਜ਼ਿਆਦਾ ਕਲਕ ਜੰਮੀ ਹੋਈ ਸੀ, ਸਾਰਾ ਬੁਰਸ਼ ਵਗੈਰਾ ਮਾਰ ਕੇ ਐਨ ਤਿਆਰੀ ਕਰਕੇ ਹੁਣ ਆਪਾਂ ਟੀਨਾਂ ਪਾਉਣੀਆਂ ਸਟਾਰਟ ਕਰਤੀਆਂ ਜੀ। ਅਤੇ ਇਸ ਤੋਂ ਬਾਅਦ ਇੱਕ ਸੇਵਾ ਹੋਰ ਲਾਈ ਹੈ ਜੀ ਪ੍ਰਬੰਧਕ ਕਮੇਟੀ ਨੂੰ ਪਿੰਡ ਵਾਲਿਆਂ ਨੇ, ਸਾਡੇ ਨਗਰ ਨੇ। ਉਹ ਕਹਿ ਰਹੇ ਕਿ ਸਾਈਡ 'ਤੇ ਬਹੁਤ ਹੀ ਜ਼ਿਆਦਾ ਕਚਰਾ ਪਿਆ ਆ, ਉਹ ਸਫਾਈ ਕਰਾ ਕੇ ਆਪਾਂ ਇਸ ਸਾਈਡ 'ਤੇ ਆ ਜਿਹੜੀ ਆਪਾਂ ਦੇਖ ਰਹੇ ਹਾਂ, ਇੱਧਰ ਆਪਾਂ ਹੁਣ ਪਾਉਣੀ ਆ ਮਿੱਟੀ ਜੀ, ਜੋ ਕਿ ਆਪਣਾ ਘੱਟੋ ਘੱਟ ਖਰਚਾ ਤੀਹ ਤੋਂ ਚਾਲੀ ਹਜ਼ਾਰ ਦਾ ਆ। ਅਤੇ ਚਲੋ ਸਾਰਿਆਂ ਦੇ ਸਹਿਯੋਗ ਨਾਲ ਇਹ ਵੀ ਕੰਮ ਜ਼ਰੂਰ ਕੀਤਾ ਜਾਊਗਾ ਜੀ।